ਪੰਜਾਬ ਤੋਂ ਵਿਦੇਸ਼ ਰੋਜੀ ਰੋਟੀ ਕਮਾਉਣ ਗਏ ਪੰਜਾਬੀਆਂ ਦੀ ਵਿਦੇਸ਼ ਮੌਤ ਹੋਣ ਦਾ ਸਮਾਚਾਰ ਅਕਸਰ ਹੀ ਸੁਣਨ ਨੂੰ ਮਿਲਦੇ ਰਹਿੰਦੇ ਹਨ ਤਾਜ਼ਾ ਮਾਮਲਾ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਕੀਰਤੋਵਾਲ ਤੋਂ ਸਾਹਮਣੇ ਆਇਆ ਜਿੱਥੇ 33 ਸਾਲਾਂ ਨੌਜਵਾਨ ਜਸਬੀਰ ਸਿੰਘ ਸਿੰਗਾਪੁਰ ਵਿੱਚ ਜਿਸ ਦੀ ਮੌਤ ਹੋ ਗਈ ਮ੍ਰਿਤਕ ਆਪਣੇ ਪਿੱਛੇ ਪਤਨੀ ਅਤੇ ਦੋ ਬੱਚੇ ਛੱਡ ਗਿਆ ਜੋ ਕਿ ਪਿੰਡ ਕੀਰਤੋਵਾਲ ਵਿੱਚ ਆਪਣੇ ਹੋਰ ਪਰਿਵਾਰ ਨਾਲ ਰਹਿ ਰਹੇ ਸਨ ਇਸ ਬਾਰੇ ਮ੍ਰਿਤਕ ਜਸਬੀਰ ਸਿੰਘ ਦੇ ਪਰਿਵਾਰ ਨੇ ਦੱਸਿਆ ਕਿ ਜਸਬੀਰ ਸਿੰਘ ਆਪਣੇ ਪਰਿਵਾਰ ਦੀ ਰੋਜ਼ੀ-ਰੋਟੀ ਕਮਾਉਣ ਲਈ ਸਿੰਗਾਪੁਰ ਗਿਆ ਜਿੱਥੇ ਉਸ ਨੂੰ ਕਿਸੇ ਵਿਅਕਤੀ ਵੱਲੋਂ ਨਹਿਰ ਵਿੱਚ ਧੱਕਾ ਦੇ ਦਿੱਤਾ ਗਿਆ ਜਿਸ ਨਾਲ ਉਸ ਦੀ ਮੌਤ ਹੋ ਗਈ। ਉਹਨਾਂ ਦੱਸਿਆ ਕਿ ਸਿੰਗਾਪੁਰ ਪੁਲਿਸ ਉਕਤ ਧੱਕਾ ਦੇਣ ਵਾਲੇ ਵਿਅਕਤੀ ਨੂੰ ਕਾਬੂ ਕਰ ਲਿਆ ਤੇ ਪਰਿਵਾਰ ਨੇ ਸਰਕਾਰ ਕੋਲੋਂ مالی ਸਹਾਇਤਾ ਦੀ ਵੀ ਮੰਗ ਕੀਤੀ ਹੈ। ਪਰਿਵਾਰ ਬਹੁਤ ਗਰੀਬ ਹੈ ਤੇ ਜਸਬੀਰ ਸਿੰਘ ਹੀ ਉਹਨਾਂ ਦਾ ਸਹਾਰਾ ਸੀ। ਕਿ ਨਾਈ ਬਾਬੂ ਡਾਡਾ ਹਰਪ੍ਰੀਤ ਸਿੰਘ ਕਿਹੜਾ ਪੇਂਡਾ ਕਿੱਥਾਂ ਖਲੋ ਜੀ ਗੱਲ ਬਾਤ ਹੋਈ ਆ ਗੱਲ ਬਾਤ ਹੋਈ ਆ ਵੀ ਸਾਈ ਸੁਣਿਆ ਫੋਨ ਆ ਸੋਵਾਰ ਹਾਂਜੀ ਪਿੱਛਾ ਦਾ ਲੜਕਾ ਹੀ ਨਾ ਪਤੀ ਆ ਮੇਰਾ ਹੂੰ ਉਹ ਜਿਹੜਾ ਮਰ ਗਿਆ ਨਾ ਟਿੰਡਕ ਵੀ ਹੂੰ ਕਿੰਨੇ ਤੱਕ ਮਾਰਿਆ ਅੱਛਾ ਜਿਹਨੇ ਤੱਕ ਮਾਰਿਆ ਉਹ ਬੰਦਾ ਫੜਿਆ ਗਿਆ ਉਹ ਬੰਦਾ ਫੜਿਆ ਗਿਆ ਫੜਿਆ ਗਿਆ ਬੰਦੇ ਤੇ ਬਾਕੀ ਚਾਣੀ ਹੋਈ ਆ ਵੀ ਬੱਚੇ ਪਰਿਵਾਰ ਜਨਾ ਗਰੀਬ ਆ ਦੋ ਲੜਕੇ ਆ ਤੇ ਗੌਰਮੈਂਟ ਉਹ ਕੋ ਸੌਂਦ ਦਿੱਤੀ ਜਾਵੇ ਤੇ ਮਾਤਰਾ ਕੀ ਕਰੋ ਗਰੀਬ ਆ ਚਾਰ ਪੰਜ ਸਾਲ ਹੋ ਗਏ ਗਏ ਇਹ ਮੰਗ ਕਰਦੇ ਸਰਕਾਰ ਤੋਂ ਕਿਹੜਾ ਡਾ ਦਰਬਾਰਾ ਕਿਹੜਾ ਪਿੰਡ ਆ ਤੇ ਬੋ ਕੀ ਲੱਗਦੇ ਤੁਹਾਡੇ ਜਿਹੜਾ ਮੁੰਡਾ ਗਿਆ ਬਾਕੀ ਨਾਲ ਮੇਰਾ ਬੇਟਾ ਜਗਵੀਰ ਸੀ ਇਹ ਸਾਡਾ ਬੇਟਾ ਆ ਹਾਂ ਕਿੰਨਾ ਕੁ ਚਿਰ ਉਹ ਚਲਿਆ ਨੂੰ ਬਾਹਰ ਗਏ ਨੂੰ ਚਾਰ ਪੰਜ ਸਾਲ ਹੋ ਗਏ ਕਿਹੜੇ ਦੇਸ਼ ਗਿਆ ਸੀ ਨਹੀਂ ਤੇ ਕੀ ਗੱਲ ਬਣੀ ਉੱਥੇ ਉੱਥੇ ਰarre ਇੱਕ ਮਲਛਾ ਹੈ ਕਿ ਨਾ ਨਰਿਕੰਡੇ ਨੇ ਹਾਂਜੀ ਕਿਤੇ ਇਹਨੇ ਧੱਕਾ ਹੀ ਮਾਰਦਾ ਤੇ ਕਿੰਨੇ ਬੱਚੇ ਦੇ ਦਿੱਤੇ ਦੋ ਬੱਚੇ ਤੇ ਕੀ ਮੰਗ ਕਰੋਗੇ ਹੁਣ ਸਰਕਾਰ ਤੋਂ ਜਾਂ ਇਹਨਾਂ ਦੇ ਤਾਂ ਉਹ ਮੰਗਾ ਉਹਨਾਂ ਹੋਰ ਗਰੀਬ ਆ ਹਾਂਜੀ ਤੇ ਰੋਈ ਹੋਏ ਸਰਕਾਰ ਮਦਦ ਕਰੇ ਤੇ ਕਿੰਨਾ ਉਹ ਚਾਰਾ ਚੱਲਿਆ ਗਿਆ ਇਹਨੂੰ ਲੈ ਨੂੰ ਉਹ ਚਾਰ ਕਿਹਾ ਕਿਹੜਾ ਪਿੰਡ ਆ ਸੁਜੀ ਕਿਹੜਾ ਪਿੰਡ ਆ ਕਿਰਕੋ ਵਾਲੀ ਕੀ ਗੱਲ ਹੋਈ ਪਤੀ ਟੜੇ ਪਤਾ ਨਹੀਂ ਕਿਹਦੀ ਜਾਣ ਬਚਵਾਉਂਦੇ ਕਿਸੇ ਨੇ ਧੱਕਾ ਲਿਆ ਨਾ ਕਿਸੇ ਕੁੜੀ ਨੂੰ ਬਚਵਾਉਂਦਾ ਹਾਂਜੀ ਉਹਨਾਂ ਨੇ ਧੱਕਾ ਲੇ ਕੇ ਨਾ ਦੀ ਜਿਹਾ ਸੋਟ ਦਿੱਤਾ ਕਿਹੜੇ ਦੇਸ਼ ਗਏ ਸਿੰਗਾਪੁਰ ਕਿੰਨਾ ਕਿੰਨਾ ਚਿਰ ਦਾ ਲੱਗਿਆ ਦੋ ਸਾਲ ਹਾਂਜੀ ਦੋ ਸਾਲ ਹੋਏ ਕਿੰਨੇ ਬੱਚੇ ਕਿੰਨੇ ਆ ਦੋ ਤੇ ਕੀ ਮਾਂ ਕਰੋਗੇ ਉਹਨਾਂ ਨੀ ਮੇਰੇ ਪਿੱਛੇ ਕੋਈ ਕਮਾਈ ਅੜਾ ਨਹੀਂ ਫਲੈਗ ਹੈਬ ਹੋਹੀ ਮੇਰਾ ਘਰ ਪਰਵਾਰ ਪਾਲਦਾ ਹੈ ਮੇਰੇ ਬੱਚਿਆਂ ਨੂੰ ਮੇਰੇ ਮਾਪਿਆਂ ਨੂੰ ਔਰ ਮੇਰੀ ਕੋਈ ਕਮਾਈ ਨਹੀਂ ਰਹਿ ਗਈ ਕੁਛ ਨਹੀਂ ਉਹਦੇ ਬਿਨਾਂ ਰਹਿ ਗਏ ਕਿੰਨੀ ਉਮਰ ਹੈ ਇਹਦੀ 33 ਸਾਲ ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀਰੇ ਉਹ ਤੋਂ ਕੰਪਨੀ ਚੋਂ ਫੋਨ ਆਇਆ ਜਦੋਂ ਕੰਮ ਤੇ ਨਹੀਂ ਗਿਆ ਕਰ ਨਹੀਂ ਗਿਆ ਇਹ ਨਿਆਰ ਜਿਹਾ ਆਇਆ ਤੇ ਜਾ ਤੱਕਾ ਦਿੱਤਾ ਹਾਂਜੀ ਨਦੀ ਚ ਕਿਨ ਤੱਕਾ ਦਿੱਤਾ फिर? जी, सुवेरे, की मैं इंडिया क्राइम न्यूज जुलम के खिलाफ जंग आप देख रहे हैं इंडिया क्राइम न्यूज